ਮੁਰਗੀਆਂ ਦੇ ਲਈ ਵਿਟਾਮਿਨ ਕਿਉਂ ਜ਼ਰੂਰੀ ਨੇ? ਜਿਹੜੇ ਵਿਟਾਮਿਨ ਨੇ ਉਹ ਮੁਰਗੀਆਂ ਤੇ ਕਿਵੇਂ ਕੰਮ ਕਰਦੇ ਨੇ, ਇਹਨਾਂ ਦੇ ਕੀ ਕੀ ਫਾਇਦੇ ਨੇ? ਅੱਜ ਆਪਾਂ ਦੋਸਤੋ ਇਸ ਵਿਸ਼ੇ ਤੇ ਪੂਰੀ ਵੀਡੀਓ ਬਣਾਵਾਂਗੇ। ਜਿਹੜਾ ਵਿਟਾਮਿਨ ਬਾਰੇ ਅੱਜ ਤੁਹਾਨੂੰ ਪ੍ਰੋਪਰ ਆਪਾਂ ਜਿਹੜੀ ਜਾਣਕਾਰੀ ਦਵਾਂਗੇ ਇਸ ਵੀਡੀਓ ਰਾਹੀਂ। ਸੋ ਵੀਡੀਓ ਨਾਲ ਬਣੇ ਰਹੋ, ਪੂਰੀ ਵੀਡੀਓ ਦੇਖਿਓ ਅੰਤ ਤੱਕ। ਆਪਾਂ ਤੁਹਾਨੂੰ ਵਿਟਾਮਿਨਾਂ ਬਾਰੇ ਸਾਰਾ ਕੁਝ ਅੱਜ ਕਲੀਅਰ ਕਰ ਦਾਂਗੇ, ਪ੍ਰੋਪਰ ਕੱਲੀ ਕੱਲੀ ਚੀਜ਼ ਸਮਝਾ ਦਾਂਗੇ ਕਿ ਕਿਹੜਾ ਵਿਟਾਮਿਨ ਮੁਰਗੀਆਂ ਨੂੰ ਕੀ ਫਾਇਦਾ ਦਿੰਦਾਗਾ ਤੇ ਕਿ ਕਿਵੇਂ ਉਹ ਕੰਮ ਕਰਦਾ ਹੈਗਾ। ਆਪਾਂ ਇਸ ਵੀਡੀਓ 'ਚ ਤੁਹਾਨੂੰ ਪ੍ਰੋਪਰ ਦੱਸਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਦੀ ਨਾਲ ਘੰਟੀ ਦਾ ਬਟਨ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਵੀਡੀਓ ਨਾਲ ਅੰਤ ਤੱਕ ਦੋਸਤੋ ਜ਼ਰੂਰ ਬਣੇ ਰਹੋ। ਵੀਡੀਓ 'ਚੋਂ ਤੁਹਾਨੂੰ ਬਹੁਤ ਕੁਝ ਅੱਜ ਸਿੱਖਣ ਨੂੰ ਮਿਲਣ ਵਾਲਾ ਗਾ। ਸੋ ਆਪਾਂ ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਗੱਲ ਕਰ ਦੱਸਦੇ ਹਾਂ, ਆਪਾਂ ਜਿਹੜੀ ਗੱਲ ਦੱਸਣ ਵਾਲੀ ਆ ਕਿ ਵਿਟਾਮਿਨ ਕੀ ਹੁੰਦੇ ਨੇ, ਫਿਰ ਆਪਾਂ ਲੜੀਵਾਰ ਜਿਹੜੇ ਵਿਟਾਮਿਨ ਨੇ ਉਹਨਾਂ ਬਾਰੇ ਕੱਲੇ ਕੱਲੇ ਵਿਟਾਮਿਨ ਬਾਰੇ ਜਿਹੜੀ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਦੋਸਤੋ ਆਪਾਂ ਇਹ ਦੱਸਦੇ ਹਾਂ ਤੁਹਾਨੂੰ ਕਿ ਵਿਟਾਮਿਨ ਕੀ ਨੇ। ਵਿਟਾਮਿਨ ਉਹਨਾਂ ਤੱਤਾਂ ਜਾਂ ਖੁਰਾਕੀ ਗੁਣਾਂ ਦਾ ਨਾਂ ਜਿਹੜੇ ਖੁਰਾਕ ਵਿੱਚ ਪਾਏ ਜਾਂਦੇ ਹਨ। ਦੋਸਤੋ ਖੁਰਾਕ ਕਦੇ ਇੱਕੋ ਜਿਹੀ ਨਹੀਂ ਪਾਉਣੀ ਚਾਹੀਦੀ। ਇਹ ਹਰ ਇੱਕ ਹਿੱਸੇ ਵਿੱਚ ਵੱਖਰਾ ਵੱਖਰਾ ਤੱਤ ਹੁੰਦਾ ਹੈ, ਉਸ ਤੱਤ ਦਾ ਨਾਮ ਹੈ ਵਿਟਾਮਿਨ। ਇਹ ਕਈ ਪ੍ਰਕਾਰ ਦੇ ਹੁੰਦੇ ਹਨ। ਆਪਾਂ ਤੁਹਾਨੂੰ ਹੁਣ ਕਿਹੜੇ-ਕਿਹੜੇ ਪ੍ਰਕਾਰ ਦੇ ਵਿਟਾਮਿਨ ਹੁੰਦੇ ਨੇ, ਆਪਾਂ ਅੱਜ ਤੁਹਾਨੂੰ ਇਸ ਵੀਡੀਓ 'ਚ ਦੋ ਤਿੰਨ ਵਿਟਾਮਿਨਾਂ ਦਾ ਜ਼ਿਕਰ ਕਰਾਂਗੇ, ਤੁਸੀਂ ਸਮਝ ਲਿਓ, ਫਿਰ ਆਪਾਂ ਅਗਲੀ ਵੀਡੀਓ 'ਚ ਅਗਲੇ ਵਿਟਾਮਿਨਾਂ ਬਾਰੇ ਦੱਸਾਂਗੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਵਿਟਾਮਿਨ ਏ ਦੀ ਜਿਹੜੀ ਡੈਫੀਨੇਸ਼ਨ ਦੱਸਦੇ ਹਾਂ ਕਿ ਮੁਰਗੀਆਂ ਲਈ ਕਿਵੇਂ ਜ਼ਰੂਰੀ ਹੈ, ਕਿਵੇਂ ਇਹ ਵਿਟਾਮਿਨ ਏ ਜਿਹੜਾ ਉਹ ਕੰਮ ਕਰਦਾ। ਦੋਸਤੋ ਇਹ ਇਹ ਆਂਡਿਆਂ ਦੀ ਜ਼ਰਦੀ ਤੇ ਸਬਜ਼ੀਆਂ ਵਿੱਚ ਬਹੁਤ ਪਾਇਆ ਜਾਂਦਾ। ਮੁਰਗੀਆਂ ਨੂੰ ਜੇਕਰ ਵਿਟਾਮਿਨ ਏ ਨਾ ਮਿਲੇ ਤਾਂ ਉਹ ਵੱਧਦੀਆਂ ਫੁੱਲਦੀਆਂ ਨਹੀਂ ਹੈਗੀਆਂ। ਇਹ ਤੁਸੀਂ ਗੱਲ ਕਲੀਅਰ ਕਰ ਲਓ ਕਿ ਜੇ ਵਿਟਾਮਿਨ ਏ ਮੁਰਗੀਆਂ ਨੂੰ ਨਹੀਂ ਮਿਲਦਾ ਤਾਂ ਉਹ ਵੱਧਦੀਆਂ ਫੁੱਲਦੀਆਂ ਬਿਲਕੁਲ ਵੀ ਨਹੀਂ ਹੈਗੀਆਂ। ਇਸੇ ਕਰਕੇ ਹਰੀਆਂ ਸਬਜ਼ੀਆਂ ਦੇ ਪੱਤੇ ਮੁਰਗੀਆਂ ਨੂੰ ਪਾਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਆਪਾਂ ਜਿਸ ਤਰ੍ਹਾਂ ਹਰ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ ਕਿ ਜਿਹੜੀਆਂ ਹਰੀਆਂ ਸਬਜ਼ੀਆਂ ਨੇ, ਠੀਕ ਹੈ ਨਾ, ਉਹਨਾਂ 'ਚ ਵਿਟਾਮਿਨ ਏ ਬਹੁਤ ਹੁੰਦਾ ਗਾ, ਤਾਂ ਤੁਸੀਂ ਉਹ ਜਿਹੜਾ ਫੀਡ ਦੇ ਨਾਲ ਨਾਲ ਜਿਹੜਾ ਹਰੀਆਂ ਸਬਜ਼ੀਆਂ ਉਹਨਾਂ ਦੇ ਪੱਤੇ ਪਾ ਸਕਦੇ ਹੋ। ਇਹ ਵਿਟਾਮਿਨ ਨਾਲ ਜਿਹੜੀਆਂ ਭਰਪੂਰ ਹੁੰਦੀਆਂ ਨੇ, ਠੀਕ ਹੈ ਜੀ। ਇਹ ਤੋਂ ਜਿਹੜਾ ਜਿਹੜਾ ਹਰੀਆਂ ਸਬਜ਼ੀਆਂ ਤੋਂ ਇਹ ਮੁਰਗੀਆਂ ਵਿਟਾਮਿਨ ਏ ਜਿਹੜਾ ਪ੍ਰਾਪਤ ਕਰਦੀਆਂ ਨੇ। ਹੁਣ ਦੋਸਤੋ ਆਪਾਂ ਵਿਟਾਮਿਨ ਬੀ ਦੀ ਗੱਲ ਕਰਦੇ ਹਾਂ ਤੁਹਾਡੇ ਨਾਲ। ਇਹ ਦੋਸਤੋ ਇਹ ਵਿਟਾਮਿਨ ਏ ਨਾਲ ਮਿਲਦਾ ਜੁਲਦਾ ਗਾ ਬਿਲਕੁਲ। ਇਹ ਅਨਾਜ ਦੇ ਦਾਣਿਆਂ ਤੇ ਤਾਜ਼ੀਆਂ ਹਰੀਆਂ ਸਬਜ਼ੀਆਂ ਤੇ ਆਂਡਿਆਂ ਵਿੱਚ ਹੁੰਦਾ ਹੈ। ਹੁਣ ਆਪਾਂ ਇਹਦਾ ਜਿਹੜਾ ਵਿਸਥਾਰ ਚ ਦੱਸ ਦਿਆਂਗੇ। ਜਿਹੜਾ ਵਿਟਾਮਿਨ ਬੀ ਹੁੰਦਾ ਦੋਸਤੋ, ਉਹ ਮੁਰਗੀਆਂ ਦੇ ਖੂਨ ਬਣਾਉਣ ਤੇ ਤਾਕਤ ਬਣਾਉਣ ਦੇ ਕੰਮ ਆਉਂਦਾ ਗਾ। ਜਿਹੜੇ ਮੁਰਗੀਆਂ ਦੀ ਤਾਕਤ ਹੁੰਦੀ ਆ ਉਹ ਵੱਧਦੀ ਆ, ਜਿਵੇਂ ਕਿ ਉਹਨਾਂ ਨੇ ਆਂਡੇ ਦੇਣੇ, ਉਹਨਾਂ ਦੀ ਸ਼ਮਤਾ ਵੱਧਦੀ ਹੈਗੀ। ਇਹ ਹਰੀਆਂ ਸਬਜ਼ੀਆਂ ਵਿੱਚ ਵਧੇਰੇ ਪਾਇਆ ਜਾਂਦਾ ਹੈ ਤੇ ਗਾਂ ਦੇ ਗੋਹੇ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ। ਦੋਸਤੋ ਜਿਹੜਾ ਵਿਟਾਮਿਨ ਬੀ ਆ ਉਹ ਗਾਂ ਦੇ ਗੋਹੇ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ।
ਇਹ ਜਿਸ ਤਰ੍ਹਾਂ ਆਪਾਂ ਫਾਰਮਿੰਗ ਕਰਦੇ ਹਾਂ, ਆਪਾਂ ਖੇਤੀ ਨਾਲ ਸੰਬੰਧਿਤ ਹਾਂ, ਜਿਨ੍ਹਾਂ ਦੇ ਘਰੇ ਗਾਵਾਂ ਨੇ ਉਹ ਕੀ ਕਰਨ, ਉਹ ਗਾਂ ਦਾ ਜਿਹੜਾ ਗੋਬਰ ਹੁੰਦਾ, ਜਿਹੜਾ ਗੋਹਾ ਆਪਾਂ ਕਹਿ ਦਿੰਦੇ ਹੈਗੇ, ਉਹ ਜਿੱਥੇ ਮੁਰਗੀਆਂ ਆਪਣੀਆਂ ਘੁੰਮ ਰਹੀਆਂ ਨੇ ਉੱਥੇ ਸਿੱਟ ਦਿਆ ਕਰੋ। ਉਹ 'ਚੋਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਉਹ 'ਚੋਂ ਵਿਟਾਮਿਨ ਜਿਹੜਾ ਬੀ ਉਹ ਲੈ ਲੈਂਦੀਆਂ ਨੇ। ਤੇ ਜਿਹੜਾ ਗੋਹਾ, ਗਾਂ ਦਾ ਗੋਹਾ ਵਿਟਾਮਿਨ ਬੀ ਨਾਲ ਭਰਪੂਰ ਹੁੰਦਾ ਗਾ। ਸੋ ਇੱਦਾਂ ਤੁਸੀਂ ਇਹਨਾਂ ਨੂੰ ਦੇ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਵਿਟਾਮਿਨ ਡੀ ਦੀ। ਮੁਰਗੀਆਂ ਲਈ ਦੋਸਤੋ ਵਿਟਾਮਿਨ ਡੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਇਸ ਨਾਲ ਇਹਨਾਂ ਦੀ ਜਿਹੜੀਆਂ ਹੱਡੀਆਂ ਨੇ ਉਹ ਮਜ਼ਬੂਤ ਹੁੰਦੀਆਂ ਨੇ। ਆਂਡਿਆਂ ਚੋਂ ਜ਼ਿਆਦਾ ਚੂਚੇ ਕੱਢਣ 'ਚ ਇਹ ਮਦਦ ਕਰਦਾ ਜਿਹੜਾ ਵਿਟਾਮਿਨ ਡੀ ਆ। ਜੇਕਰ ਤੁਹਾਡੀ ਹੈਚਰੀ ਆ ਜਾਂ ਫਿਰ ਤੁਸੀਂ ਆਂਡਿਆਂ ਚੋਂ ਬੱਚੇ ਕਢਵਾਉਣਾ ਚਾਹੁੰਦੇ ਹੋ ਤਾਂ ਜਿਹੜਾ ਵਿਟਾਮਿਨ ਡੀ ਬਹੁਤ ਜ਼ਿਆਦਾ ਮਦਦ ਕਰਦਾ। ਜੇਕਰ ਤੁਸੀਂ ਵਿਟਾਮਿਨ ਡੀ ਪੂਰਾ ਕਰਦੇ ਹੋ ਤਾਂ ਤੁਹਾਡੇ ਜਿਹੜੇ ਆਂਡਿਆਂ ਚੋਂ ਬੱਚੇ ਨਿਕਲਣ ਦੀ ਜਿਹੜੀ ਪ੍ਰਤੀਸ਼ਤ ਆ ਉਹ ਕਾਫੀ ਜ਼ਿਆਦਾ ਵੱਧ ਜਾਂਦੀ ਹੈਗੀ। ਵਿਟਾਮਿਨ ਡੀ ਦੋਸਤੋ ਸੂਰਜ ਦੀ ਧੁੱਪ ਤੋਂ ਜਿਹੜਾ ਪ੍ਰਾਪਤ ਹੁੰਦਾ ਹੈਗਾ, ਜਿਸ ਤਰ੍ਹਾਂ ਮਨੁੱਖੀ ਸਰੀਰ ਨੂੰ ਵਿਟਾਮਿਨ ਡੀ ਜਿਹੜਾ ਧੁੱਪ ਤੋਂ ਪ੍ਰਾਪਤ ਹੁੰਦਾ ਹੈ, ਇਸੇ ਤਰ੍ਹਾਂ ਜਿਹੜਾ ਮੁਰਗੀਆਂ ਨੂੰ ਵੀ ਇਹ ਪ੍ਰਾਪਤ ਹੁੰਦਾ ਹੈ। ਇਹ ਦੋਸਤੋ ਸੌਖਾ ਜਿਹੜਾ ਢੰਗ ਹੈ, ਚੜ੍ਹਦੇ ਸੂਰਜ ਵੱਲ ਜਿਹੜਾ ਮੁਰਗੀਆਂ ਦਾ ਜਿਹੜਾ ਖੁੱਡਾ ਹੁੰਦਾ ਉਹਦਾ ਗੇਟ ਹੋਣਾ ਚਾਹੀਦਾ, ਤਾਂ ਜੋ ਜਿਹੜੀ ਸੂਰਜ ਦੀਆਂ ਕਿਰਨਾਂ ਜਿਹੜੀਆਂ ਉਹ ਸਾਰੀਆਂ ਮੁਰਗੀਆਂ ਤੇ ਪੈਣ। ਵਿਟਾਮਿਨ ਡੀ ਦੀ ਜਾਨਵਰਾਂ ਦੀਆਂ ਹੱਡੀਆਂ ਤੇ ਪੱਠਿਆਂ ਦੀਆਂ ਹੱਡੀਆਂ ਨੂੰ ਵਧਾਉਂਦਾ ਹੈ। ਸਭ ਤੋਂ ਜਿਹੜਾ ਸੌਖਾ ਢੰਗ ਆ ਦੋਸਤੋ ਇਹ ਜਿਹੜਾ ਵਿਟਾਮਿਨ ਡੀ ਲੈਣ ਦਾ, ਉਹ ਇਹ ਆ ਕਿ ਜਿਹੜਾ ਮੁਰਗੀਆਂ ਦੇ ਜਿਹੜੇ ਆਪਣੇ ਸੈਟਅਪ ਨੇ, ਆਪਣੇ ਖੁੱਡੇ ਨੇ, ਆਪਣੇ ਫਾਰਮ ਨੇ, ਉਹ ਚੜ੍ਹਦੇ ਸੂਰਜ ਵੱਲ ਜਿਹੜੇ ਉਹਨਾਂ ਦੇ ਮੂੰਹ ਕੀਤੇ ਜਾਣ ਜਾਂ ਫਿਰ ਜਾਲੀਆਂ ਰੱਖੀਆਂ ਜਾਣ, ਤਾਂ ਜੋ ਜਿਹੜੀ ਸਿੱਧੀ ਧੁੱਪ ਆ ਸੂਰਜ ਦੀ ਉਹ ਜਿਹੜੀ ਆਪਣੇ ਖੁੱਡੇ ਤੇ ਪੈ ਸਕੇ। ਇਹਦੇ ਨਾਲ ਜਿਹੜਾ ਆਪਣੇ ਜਾਨਵਰਾਂ ਨੂੰ ਵਿਟਾਮਿਨ ਡੀ ਮਿਲੂਗਾ। ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ ਵਿਟਾਮਿਨ ਈ ਦੀ। ਇਹ ਵਿਟਾਮਿਨ ਈ ਦੋਸਤੋ ਜਾਨਵਰਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਜਿੰਨੇ ਜਿੰਨੇ ਕਿ ਦੂਸਰੇ ਦੱਸੇ ਵਿਟਾਮਿਨ ਜ਼ਰੂਰੀ ਨੇ, ਉਵੇਂ ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਕਣਕ, ਛੋਲੇ, ਜੌਂ ਭਿਉਂ ਕੇ ਰੱਖਣ ਨਾਲ ਉਹ ਜਦੋਂ ਫੁੱਲ ਜਾਂਦੇ ਨੇ ਦੋਸਤੋ, ਕਣਕ, ਛੋਲੇ, ਜੌਂ ਭਿਉਂ ਕੇ ਰੱਖ ਦਿਓ, ਜਦੋਂ ਇਹ ਫੁੱਲ ਜਾਂਦੇ ਨੇ ਚੰਗੀ ਤਰ੍ਹਾਂ, ਇਹ ਤੁਸੀਂ ਆਪਣੇ ਜਾਨਵਰਾਂ ਨੂੰ, ਆਪਣੇ ਮੁਰਗੇ ਮੁਰਗੀਆਂ ਨੂੰ ਦੇ ਸਕਦੇ ਹੋਗੇ। ਇਹ ਨੋਟ ਕਰ ਲਿਓ, ਕਣਕ, ਛੋਲੇ, ਜੌਂ, ਇਹਨਾਂ ਨੂੰ ਭਿਉਂ ਕੇ ਦੋ ਤਿੰਨ ਘੰਟੇ ਭਿਉਂ ਕੇ ਰੱਖੋ। ਜਿਹੜਾ ਕਿ ਭਿਉਂ ਕੇ ਉਹ ਫੁੱਲ ਜਾਣ, ਉਹ ਜਦੋਂ ਆਪਾਂ ਆਪਣੇ ਮੁਰਗੇ ਮੁਰਗੀਆਂ ਨੂੰ ਪਾਵਾਂਗੇ, ਉਹਦੇ 'ਚ ਜਿਹੜਾ ਵਿਟਾਮਿਨ ਈ ਬਹੁਤ ਜ਼ਿਆਦਾ ਭਰਪੂਰ ਮਾਤਰਾ 'ਚ ਹੁੰਦਾ ਹੈ। ਦੋਸਤੋ ਇਹ ਜਿਹੜੇ ਆਪਾਂ ਅੱਜ ਦੋ ਤਿੰਨ ਤੁਹਾਨੂੰ ਵਿਟਾਮਿਨ ਦੱਸੇ ਨੇ, ਸਭ ਤੋਂ ਪਹਿਲਾਂ ਆਪਾਂ ਵਿਟਾਮਿਨ ਏ ਦੱਸਿਆ, ਵਿਟਾਮਿਨ ਬੀ, ਵਿਟਾਮਿਨ ਡੀ ਤੇ ਜਿਹੜਾ ਵਿਟਾਮਿਨ ਈ ਦੱਸਿਆਗਾ। ਇਹ ਆਪਾਂ ਅੱਜ ਜ਼ਿਆਦਾ ਲੰਬੀ ਵੀਡੀਓ ਨਹੀਂ ਲੈ ਕੇ ਜਾਂਦੇ ਕਿਉਂਕਿ ਤੁਹਾਡੇ ਸਮਝ 'ਚ ਨਹੀਂ ਆਉਣਾ। ਇਹ ਜਿਹੜੇ ਤਿੰਨ ਚਾਰ ਵਿਟਾਮਿਨ ਦੱਸੇ ਨੇ, ਇਹ ਇਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਜੇਕਰ ਤੁਸੀਂ ਇਹਨਾਂ ਤੇ ਪ੍ਰੋਪਰ ਕੰਮ ਕਰਦੇ ਹੋਗੇ ਤਾਂ ਤੁਸੀਂ ਚੰਗਾ ਜਿਹੜਾ ਪੋਲਟਰੀ ਫਾਰਮ ਚਲਾ ਸਕਦੇ ਹੋ ਤੇ ਪ੍ਰੋਫਿਟ ਵੀ ਲੈ ਸਕਦੇ ਹੋ। ਸੋ ਆਪਾਂ ਇੱਦਾਂ ਹੀ ਦੋਸਤੋ, ਜਿਸ ਤਰ੍ਹਾਂ ਹੁਣ ਤੁਹਾਨੂੰ ਚਾਰ ਵਿਟਾਮਿਨਾਂ ਬਾਰੇ ਦੱਸਤਾ, ਇੱਦਾਂ ਹੀ ਅਗਲੀ ਵੀਡੀਓ 'ਚ ਤੁਹਾਨੂੰ ਅੱਗੇ ਵੀ ਜਾਣਕਾਰੀ ਦੇਵਾਂਗੇ। ਸੋ ਚੈਨਲ ਨਾਲ ਜੋ ਦੋਸਤੋ ਜੁੜ ਕੇ ਰਹੋ। ਹੁਣ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਜਾਣਕਾਰੀ ਦਿਆ ਕਰਾਂਗੇ ਜੋ ਤੁਹਾਨੂੰ ਬਹੁਤ ਹੀ ਜਿਹੜਾ ਫਾਇਦੇਮੰਦ ਹੋਊਗੀ, ਆਪਣੇ ਜਾਨਵਰਾਂ ਨੂੰ ਜਿਹੜਾ ਫਾਇਦੇਮੰਦ ਹੋਊਗੀ। ਸੋ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ, ਜਿਹੜੇ ਜਿਹੜੇ ਵੀਰਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਦੋਸਤੋ ਜਰੂਰ ਕਰ ਦਿਆ ਕਰੋ ਜੇਕਰ ਆਪਣੀ ਵੀਡੀਓ ਵਧੀਆ ਲੱਗਦੀ ਹੈ। ਆਪਾਂ ਇਸੇ ਤਰ੍ਹਾਂ ਪੰਜ ਪੰਜ ਸੱਤ ਸੱਤ ਮਿੰਟਾਂ ਦੀ ਵੀਡੀਓ ਬਣਾਇਆ ਕਰਾਂਗੇ, ਸੋ ਤੁਹਾਡੇ ਸਨਮੁਖ ਰੱਖਿਆ ਕਰਾਂਗੇ। ਸੋ ਜ਼ਿਆਦਾ ਵੀਡੀਓ ਨਾ ਲੰਬੀ ਕਰਦੇ ਹੋਏ ਆਪਾਂ ਤੁਹਾਡਾ ਇੱਕ ਵਾਰ ਫਿਰ ਧੰਨਵਾਦ ਕਰਦੇ ਹਾਂ ਵੀਡੀਓ ਨੂੰ ਪੂਰਾ ਦੇਖਣ ਲਈ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ।